ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਛੀਨਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਮਹਿਤੇ ਰੋਡ ਦੇ ਉੱਤੇ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਲਾਗੇ ਅੱਡਾ ਵੀਰ ਜੀ ਹੁਣਾਂ ਨੂੰ ਨਵਾਂ ਪਿੰਡ ਲੱਗਦਾ ਹੈ ਤੇ ਗੁਰੂ ਰਾਮਦਾਸ ਹਸਪੀਟਲ ਵੀ ਲਾਗੇ ਹੀ ਆ ਤੇ ਡੱਡੂਆਣਾ ਅੱਡਾ ਵੀ ਜਿਹੜਾ ਲਾਗੇ ਹੀ ਹੈ। ਮਹਿਤਾ ਰੋਡ ਤੇ ਆ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ। ਕਾਕੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਗਾਵਾਂ ਤੇ ਜਿਹੜੀਆਂ ਵੱਧ ਸੀ, ਪਰ ਆਉਣ ਤੋਂ ਪਹਿਲਾਂ ਹੀ ਕੁਛ ਜਿਹੜੀਆਂ ਵਿਕ ਗਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਹੋਰ ਸੁਣਾਓ?
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਤੁਹਾਨੂੰ ਤੇ ਵੀਰ ਜੀ ਪਤਾ ਨਹੀਂ ਕਿੰਨੇ ਕੁ ਫੋਨ ਕੀਤੇ, ਤੁਹਾਡਾ ਨੀ ਟਾਈਮ ਲੱਗਦਾ ਰਿਹਾ।
ਬੜੇ ਦਿਨ ਹੋ ਗਏ ਤੁਹਾਡਾ ਆਪਣੀ ਗੱਲ ਹੁੰਦਿਆਂ ਨੂੰ, ਪਰ ਆਇਆ ਹੀ ਨਹੀਂ ਗਿਆ। ਚਲੋ ਮਾਫੀ ਚਾਹੁੰਦੇ ਹਾਂ ਤੁਹਾਡੇ ਕੋਲੋਂ ਕਿ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ।
ਚਲੋ ਕੋਈ ਗੱਲ ਨਹੀਂ। ਹੁਣ ਵੀ ਵੀਰ ਜੀ ਉਹ ਤਾਂ ਇਹ ਸੱਤ ਹੀ ਗਾਵਾਂ ਤੇ ਫਿਰ ਵਿੱਚੋਂ ਵੇਚ ਗਈਆਂ ਫਿਰ।
ਹਾਂਜੀ ਹਾਂਜੀ, ਠੀਕ ਹੈ। ਇਹ ਹੈ ਕਿ ਪਸ਼ੂਆਂ ਦੀ ਆਈ ਚਲਾਈ ਚੱਲੀ ਜਾਂਦੀ ਆ ਤੇ ਜਦੋਂ ਨਵਾਂ ਮਾਲ ਆ ਜਾਂਦਾ ਤੁਸੀਂ ਫੋਨ ਕਰਦੇ ਜੇ।
ਹਾਂ, ਹਾਂਜੀ ਹਾਂਜੀ। ਵੀਰ ਜੀ ਭਾਅ ਪੜਤੇ ਨਾਲ ਡੰਗਰ ਹੋਵੇ ਫਿਰ ਵੇਖ ਹੀ ਜਾਂਦਾ, ਤੁਹਾਨੂੰ ਪਤਾ।
ਠੀਕ ਆ। ਆਹ ਤੁਸੀਂ ਉਦਣ ਵੀ ਕਹਿੰਦੇ ਕਿ ਬੜੇ ਭਾਅ 'ਚ ਗਾਵਾਂ ਆਈਆਂ ਵਾ, ਪਰ ਉਹ ਮਾਲ ਨਿਕਲ ਗਿਆ ਆਉਣ ਤੋਂ ਪਹਿਲਾਂ, ਹਨਾ।
ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਾਕਾ, ਪਿੰਡ ਛੀਨਾ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ, ਮਹਿਤਾ ਰੋਡ ਤੇ ਆ।
ਠੀਕ ਹੈ ਜੀ।
ਹਾਂਜੀ, ਗੁਰੂ ਰਾਮਦਾਸ ਹਸਪੀਟਲ ਲਾਗੇ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਅਠਾਸੀ ਸੱਤ ਪੱਚੀ ਪਚਾਨਵੇਂ ਸੱਤ ਪਝੱਤਰ।
ਠੀਕ ਹੈ।
ਹਾਂਜੀ।
ਬਾਕੀ ਹੁਣ ਛੇਤੀ ਗੇੜਾ ਰੱਖਿਆ ਕਰਾਂਗੇ ਤੁਹਾਡੇ ਵੱਲ ਆਪਾਂ, ਅੱਗੇ ਬੜੇ ਦਿਨ ਪੈ ਗਏ ਆ।
ਕੋਈ ਚਲੋ।
ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਇਹਦੇ ਤੋਂ ਹੀ ਆਪਾਂ ਕਰਨੀ ਆ। ਆਹ ਥਾਣੇ ਤੇ ਦੇਖ ਸਕਦੇ ਜੇ। ਬੱਚਾ ਕੀ ਜੇ ਵੀਰ ਜੀ ਇਹਦੇ ਮਗਰ?
ਬੱਚਾ ਵੀਰ ਜੀ।
ਇਹਦੇ ਮਗਰ ਬੱਚਾ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਕਿੰਨਾ ਕੁ ਬੋਲਾ ਜੇ ਇਹਦੇ ਕੋਲ?
ਬਾਰਾਂ ਲੀਟਰ ਹੈਗਾ ਵੀਰ ਜੀ।
ਤੇ ਕਿੰਨਾ ਕੁ ਚਵਾ ਜੂਗੀ ਇਹ?
ਪੰਦਰਾਂ ਕੁ ਲੀਟਰ ਵੀਰ ਜੀ ਚਵਾ ਦੂ ਵਧੀਆ ਰਮਾਨ ਨਾਲ, ਕਿਉਂ ਵੀ ਸਿਆਲ ਚ ਹੁਣ ਹਰਿਆ ਹੁਰਿਆ ਵਾਧੂ ਰਹਿਣਾ ਨਾ।
ਪੰਦਰਾਂ ਕੁ ਤੱਕ ਚਵਾਈ ਜਾਊਗੀ। ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਠੰਡੀਆਂ ਸੀਲ ਆ?
ਠੰਡੀਆਂ, ਨਿਆ- ਨਿਆਣੇ ਦੀ ਵੀ ਨਹੀਂ ਲੋੜ ਪਾਉਂਦੀ।
ਬੱਚਾ ਲਾ ਕੇ ਵਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਵਿਖਾ।
ਚਲੋ ਫਿਰ ਛੱਡੋ ਬੱਚਾ, ਪਤਾ ਲੱਗ ਜਾਊ ਕਿ ਠੰਡੀਆਂ ਸੀਲ ਦਾ। ਬਾਕੀ ਕਈ ਵਾਰੀ
ਠੰਡੀਆਂ ਉੱਦਾਂ ਇੱਧਰ ਦੇਖੋ ਵੀਰ ਜੀ।
ਠੀਕ। ਸੂਆ ਕਿੰਨਵਾਂ ਵੀਰ ਜੀ ਇਹਦਾ?
ਪਹਿਲਣ ਵੀਰ ਜੀ ਹਾਂਜੀ।
ਅੱਛਾ, ਪਹਿਲਾਂ ਨਹੀਂ ਆ।
ਹਾਂਜੀ।
ਛੱਡ ਦੋ ਬੱਚਾ ਇੱਕ ਵਾਰੀ।
ਉੱਦਾਂ ਵੀਰ ਜੀ ਕਰੋਸ ਹੈ, ਪੰਜ ਫੈਂਟ ਦਾ ਦੁੱਧ ਆ।
ਅੱਛਾ, ਠੀਕ ਆ।
ਹਾਂਜੀ
ਤੇ ਹੁਣ ਮੌਕੇ ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ ਵੀਰ ਕੋਈ ਚੋਕੇ ਖੜੇ, ਦੋ ਡੰਗ ਚਾਰ ਡੰਗ ਚੋਕੇ ਖੜੇ।
ਅੱਛਾ, ਤੇ ਪੰਦਰਾਂ ਕੁ ਤੱਕ ਜਿਹੜਾ ਪਹਿਲੇ ਸੂਏ ਜਿਹੜਾ ਚਵਾਈ ਜਾਊਗੇ।
ਹਾਂਜੀ। ਚਵਾਈ ਜਾਊ ਰਮਾਨ ਨਾਲ ਵੀਰ ਜੀ, ਚਵਾਈ ਜਾਊਗੀ।
ਠੀਕ ਹੈ ਜੀ।
ਬਾਕੀ ਵੀਰ ਜੀ ਹੈ ਵੀ ਕਰੋਸ ਹੈ ਨਾ, ਇਹਨੂੰ ਕੋਈ ਗਰਮੀ ਦੀ ਵੀ ਗਾਂ ਪਰਵਾਹ ਨਹੀਂ ਆ। ਤੇ ਦੁੱਧ ਵੀ ਸੰਘਣਾ ਮਈਆਂ ਵਰਗਾ ਚਿੱਟਾ ਦੁੱਧ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ। ਸਾਰੇ ਥਣਾ ਦੇ।
ਸਮਾ ਕੇ ਤੁਹਾਨੂੰ ਦਿਖਾਉਂਦੇ ਆਹ ਥਣ ਦੇਖ ਸਕਦੇ ਲਾਗੇ, ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ।
ਵਧੀਆ ਗੱਲ। ਉਹ ਬੱਚਾ
ਬੱਚੇ ਕਰਕੇ ਬਾਕੀ ਇੱਕ ਆ ਦੂਸਰੀ ਗਾਂ ਦਾ ਬੱਚਾ ਵੀ ਆ। ਵੀਰ ਜੀ ਫੜੋ ਹਾਂ ਇਹਨਾਂ ਬੱਚੇ ਨੂੰ, ਦਿਖਾ ਦੇ ਵੀਰ ਜੀ ਚਵਾ ਚੰਗੀ ਤਰ੍ਹਾਂ, ਦੋ ਦੋ ਚਾਰ ਚਾਰ ਧਾਰਾਂ ਮਾਰ ਦਿਓ ਹੋਰ।
ਵਿਖਾਓ, ਵਿਖਾਓ।
ਆਹ ਦੇਖ ਸਕਦੇ ਪੂਰੀ ਮੋਟੀ ਧਾਰ ਆ। ਤੇ ਦੂਸਰੇ ਦੋ ਥਣਾਂ ਦਾ ਇੱਕ ਵਾਰੀ ਫਿਰ ਦਿਖਾ ਦੇ ਚਵਾ। ਆਹ ਦੇਖ ਸਕਦੇ ਚਾਰੇ ਥਣਾਂ ਦਾ ਚਵਾ ਦੇਖ ਸਕਦੇ ਜੀ। ਲਿਆ ਖੋਲੋ ਹਾਂ ਫਿਰ ਤੋਰੀਏ।
ਉਦਾਂ ਵੀਰ ਜੀ ਬਹੁਤ ਠੰਡੀ ਆ ਕਿ
ਉੱਦਾਂ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ।
ਉਦਾਂ ਕੁੜੀ ਵਾਲੀ ਡਰਦੀ ਮੈਨੂੰ ਲੱਗਦਾ।
ਲੈ ਜਾ ਵੀਰ ਜੀ। ਬਾਕੀ ਬਿਲਕੁਲ ਠੰਡੀ ਸੀਲ ਆ, ਸੂਆ ਜਿਹੜਾ ਇਹ ਪਹਿਲਾਂ ਹੀ ਸੂਈ ਆ ਤੇ ਉਸ ਤਰ੍ਹਾਂ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ ਆ, ਇਸ ਤਰ੍ਹਾਂ ਹੀ ਆ ਜਿਹੜੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ।
ਕੋਈ ਨਿਆਣੇ ਦੀ ਵੀਰ ਜੀ ਲੋੜ ਨਹੀਂ ਆ।
ਬਾਕੀ ਕੱਦ ਕਾਠ ਵੀ ਠੀਕ ਹੈ। ਬਾਕੀ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਉਹਦਾ ਭਾਵੇਂ ਚਾਲੀ ਹਜ਼ਾਰ ਕਰ ਲਈਏ, ਤੇ ਜਿਹੜਾ ਲੈਣ ਦੇਣ ਵਾਲਾ ਪੈਂਤੀ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਮਾਨਦਾਨ ਕਰ ਦਾਂਗੇ ਵੀਰ ਜੀ।
ਚਲੋ ਮੌਕੇ ਤੇ ਮਾਨਤਾਨ ਕਰ ਦੋਗੇ ਹੋਰ। ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਕੋਈ ਵੀਰ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਤਸੱਲੀ ਕਰਕੇ ਖੜੇ।
ਤੇ ਹੁਣ ਜਿਹੜੀ ਆ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਜਿਹੜੀ ਇਹ ਵੀ ਠੰਡੀ ਸੀਲ ਜੇ, ਇਹਦਾ ਬੱਚਾ ਛੱਡ ਦਿਓ ਫਿਰ, ਇਹਦਾ ਚਵਾ ਦਿਖਾਈ ਦਈਏ।
ਇਹ ਵੀ ਪੂਰੀ ਠੰਡੀ। ਹਾਂ ਹਾਂ,
ਇਹਦੇ ਮਗਰ ਬੱਚਾ ਕੀ ਜੇ?
ਅੱਛਾ ਹੀ ਆ ਵੀਰ ਜੀ ਇਹਦੇ ਮਗਰ।
ਅੱਛਾ, ਇਹਦੇ ਮਗਰ ਵੀ ਬੱਚਾ ਹੀ ਹੈ।
ਇੱਕੋ ਦਿਨ ਦੋਵੇਂ ਸੂਈਆਂ ਸੀ, ਉਹ ਦੋ ਘੰਟੇ ਪਹਿਲੋਂ ਸੂਈ, ਇਹ ਦੋ ਘੰਟੇ ਬਾਅਦ ਸੂਈ।
ਅੱਛਾ ਅੱਛਾ।
ਹਾਂਜੀ, ਇਹਦੇ ਕੋਲ ਵੀ ਬਾਰਾਂ ਕੁ ਲੀਟਰ ਹੈਗਾ ਹੀ ਆ।
ਤੇ ਇਹਦੇ ਕੋਲ ਕਿੰਨਾ ਕੁ? ਅੱਛਾ, ਬਾਰਾਂ ਕੁ ਲੀਟਰ ਇਹਦੇ ਕੋਲ ਵੀ ਹੈਗਾ ਵਾ।
ਹਾਂਜੀ ਹਾਂਜੀ, ਵੱਧ ਹੀ ਹੋਊਗਾ, ਚਲ ਬਾਰਾਂ ਤੁਸੀਂ ਲਾਓ।
ਤੇ ਇਹਦੇ ਮਗਰ ਵੀ ਜਿਹੜਾ, ਠੀਕ ਹੈ ਜੀ।
ਹਾਂਜੀ,
ਬਾਕੀ ਇਹਦਾ ਤੇ ਨਾੜੂ ਵੀ ਜਿਹੜਾ ਨਾਲ ਹੀ ਆ ਹਾਲੇ।
ਇੱਕੋ ਦਿਨ ਹੀ ਦੋਵੇਂ ਸੂਈਆਂ ਸੀ, ਉਹ ਦੋ ਘੰਟੇ ਪਹਿਲੋਂ ਸੂਈ, ਇਹ ਦੋ ਘੰਟੇ ਬਾਅਦ ਸੂਈ।
ਠੀਕ ਹੈ ਜੀ, ਠੀਕ ਹੈ। ਬਾਕੀ ਹੈਗੀ ਇਹ ਵੀ ਜਿਹੜੀ ਸਾਹੀਵਾਲ ਕ੍ਰੋਸ 'ਚ ਹੀ ਆ ਤੇ ਕਿਸੇ ਕੋਈ ਰੱਸੀ ਦੀ ਲੋੜ ਨਹੀਂ ਦੋਵਾਂ ਨੂੰ ਜਿਹੜੀ ਕਹਿੰਦੇ ਆ।
ਠੰਡੀਆਂ ਵੀਰ ਜੀ ਬੜੀਆਂ, ਕਿਤੇ ਦੁੱਧ ਵੇਖਿਆ ਚਿੱਟਾ ਦੁੱਧ ਇਹਦਾ ਮਈਆਂ ਦਾ ਨਹੀਂ ਹੁੰਦਾ।
ਠੀਕ ਹੈ ਜੀ।
ਹੂੰ, ਫੜ ਬਾਲਟੀ ਦਾ।
ਚਲੋ ਬੰਨੋ ਫਿਰ ਇਹਨੂੰ।
ਥਣ ਵੇਖੋ ਵੀਰ ਜੀ, ਥਣ ਬਹੁਤ ਪਿਆਰਾ। ਉਹ ਆ ਦੁੱਧ ਆ ਯਾਰ।
ਚਲੋ ਕੋਈ ਗੱਲ ਨਹੀਂ, ਥੋੜਾ ਉਹੀ ਬਾਲਟੀ ਆ ਗਈ ਗਲਤੀ ਨਾਲ।
ਆ ਵੇਖੋ ਥਣ,
ਥਣ ਜਿਹੜਾ ਇਹ ਵੀ ਪੂਰਾ ਪਿਆਰਾ ਜਿਹੜਾ ਇਹਦੇ ਕੋਲ ਵੀ ਲੱਗਾ।
ਚਵਾ ਵੇਖੋ ਵੀਰ ਜੀ, ਮਈਆਂ ਵਰਗਾ ਚਵਾ ਵੇਖੋ।
ਆਹ ਦੇਖ ਸਕਦੇ ਚਵਾ ਜਿਹੜਾ ਪੂਰਾ ਵਧੀਆ, ਪਿਛਲੇ ਥਣਾਂ ਦਾ ਚਵਾ ਦਿਖਾ ਦਿਓ।
ਬਹੁਤ ਪੋਲਾ ਤੇ ਵਧੀਆ ਚਵਾ। ਥਣ ਵੇਖੋ,
ਠੀਕ ਹੈ, ਆਹ ਦੇਖ ਸਕਦੇ ਥਣ।
ਠੰਡੀ ਬਹੁਤ ਹੈ ਵੀਰ ਜੀ।
ਇਹਦਾ ਕਿੰਨਵਾਂ ਸੂਆ ਜੇ
ਦੂਜਣ ਵੀਰ ਜੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਵੀਰ ਜੀ ਪੰਦਰਾਂ ਕੁ ਲੀਟਰ ਵਧੀਆ ਰਮਾਨ ਨਾਲ ਚਵਾਈ ਜਾਊਗੀ।
ਲਿਆ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਪੰਦਰਾਂ ਕੁ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਮੌਕੇ ਤੇ ਇਹਦੇ ਕੋਲ ਵੀ ਬਾਰਾਂ ਲੀਟਰ ਜਿਹੜਾ ਤਿਆਰ ਹੈ।
ਠੰਡੀ ਵੀਰ ਜੀ ਥਣ ਬਹੁਤ ਜ਼ਿਆਦੀ ਹੈ, ਭਾਵੇਂ ਦਸ ਵਾਰੀ ਬਹਿ ਜਾਓ,
ਬਾਕੀ ਮੇਨ ਵਾਧਾ ਇਹ ਜਿਹੜੀਆਂ ਇਹੋ ਜਿਹੀਆਂ ਗਾਵਾਂ ਠੰਡੀਆਂ ਸੀਲ ਬੜੀਆਂ ਘੱਟ ਲੱਭਦੀਆਂ ਵਾ।
ਭਾਵੇਂ ਕੋਈ ਜਨਾਨੀ ਚੋਵੇ, ਬੰਦਾ ਚੋਵੇ, ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਸੱਜੇ ਸੱਜੇ
ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਮੁੱਲ ਤੇਰਾ ਵੀਰ ਜੀ ਚਾਲੀ ਹਜ਼ਾਰ ਹੀ ਕਰ ਦਿਓ ਤਾਂ, ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ, ਉਹ ਤੋਂ ਮਾਨਤਾਨ ਕਰ ਦਾਂਗੇ।
ਅੱਛਾ, ਸੱਤਰ ਹਜ਼ਾਰ ਦਾ ਜੋੜਾ ਹੀ ਦੇ ਦੋਗੇ ਕਿ ਬਾਕੀ ਚਲੋ ਮਾਨਤਨ ਮੌਕੇ ਤੇ ਹੋ ਜਾਊਗਾ।
ਹਾਂਜੀ, ਉਹ ਜ਼ਿਆਦਾ ਕਰ ਦਾਂਗੇ ਜੇ ਕੋਈ ਜੋੜਾ ਵੀਰ ਲਊਗਾ ਤਾਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਣੇ ਕੋਲ ਇੱਕ ਆ ਗਈ ਐਂਡ ਤੇ, ਇਹ ਤੋਕੜੇ ਬੱਚੇ ਤੋਂ ਬਿਨਾਂ ਹੀ ਆ।
ਉਹ ਕਿਹੜਾ ਵੀਰ ਜੀ? ਹਾਂਜੀ, ਥਣ ਹੁਣ ਵੇਖੋ ਕਿੱਡਾ ਪਿਆਰਾ।
ਠੀਕ ਹੈ ਜੀ। ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਇਹ ਕੋ ਵੀਰ ਜੀ ਜਿਹੜਾ ਪੱਕਾ ਦੁੱਧ ਆ ਨਾ ਪੰਜ ਕਿੱਲੋ।
ਪੰਜ ਕਿਲੋ ਦੁੱਧ ਇਹਦੇ ਕੋਲ ਬਸ।
ਹਾਂਜੀ, ਪੱਕਾ ਹੈ।
ਇਹ ਹੈ ਕਿ ਬਾਕੀ ਜੇ ਇਹੋ ਜਿਹਾ ਇਹਦਾ
ਮਹੀਨਾ ਹੋ ਗਿਆ ਬਣੀ ਨੂੰ ਵੀ ਵੀਰ ਜੀ, ਪਰ ਕੋਈ ਆਪਾਂ ਗਰੰਟੀ ਨਹੀਂ ਦਿੰਦੇ ਇਹਦੀ।
ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ, ਅੱਜ ਹੀ ਆਈ ਵੀਰ ਜੀ, ਇਹ ਤਾਂ ਕਿਤੇ ਚਾਰ ਦਿਨ ਸਾਂਭੀ ਜਾਵੇ ਤਾਂ ਅੱਠ ਨੌ ਕਿੱਲੋ ਦੁੱਧ ਦਾ।
ਇਹ ਕਹਿੰਦੇ ਕਿ ਇਹ ਜਿਹੜੀ ਅੱਜ ਹੀ ਆਈ ਆ। ਬਾਕੀ ਮਾਲ ਵੀਰ ਜੀ ਨਾਲ ਕਾਫੀ ਆਈ ਚਲਾਈ ਜਿਹੜਾ ਚੱਲਦਾ ਹੀ ਰਹਿੰਦਾ ਵਾ। ਬਾਕੀ ਸਾਡੇ ਤੋਂ ਨਹੀਂ ਜਿਹੜਾ ਪਹੁੰਚਿਆ ਗਿਆ, ਕਿੰਨੇ ਦਿਨ ਹੋ ਗਏ ਵੀਰ ਜੀ ਉਹਨਾਂ ਨੂੰ ਫੋਨ ਕਰਦੇ ਨੂੰ। ਬਾਕੀ ਜਿਹੋ ਜਿਹੀ ਗਾਂ ਵਾ, ਇਹਦੇ ਕੋਈ ਵੀਰ ਸਾਂਭ ਕਰੇ ਤੇ ਦੁੱਧੋਂ ਜਿਹੜਾ ਵੱਧ ਵੀ ਜਾਊਗੀ।
ਮੈਂ ਤੈਨੂੰ ਪਾਉਣਾ, ਹੁਣੇ ਪਾਉਣਾ।
ਉਮੀਦ ਇਹਨੇ ਸੱਜਰ ਨੇ ਵੀ ਦੁੱਧ ਜਿਹੜਾ ਚੰਗਾ ਚਵਾਇਆ ਹੋਣਾ ਵਾ।
ਹਾਂ,
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਹੈਗੀਆਂ।
ਜਾਂ ਮੈਨੂੰ ਫੋਟੋ ਜੀ ਮਾੜੀ ਖਿੱਚ ਕੇ ਪਾ ਝੋਲੀ ਭਰ ਕੇ। ਹਾਂ, ਕਰੀ ਫਿਰ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ?
ਇਹਦਾ ਵੀਰ ਜੀ ਬਾਰਾਂ ਹਜ਼ਾਰ ਰੁਪਈਆ।
ਬਾਰਾਂ ਹਜ਼ਾਰ ਕਰ ਦੋਗੇ ਮਾਨਤਾਨ ਮੌਕੇ ਤੇ ਹੋਰ?
ਹਾਂ, ਬਾਰਾਂ ਹਜ਼ਾਰ। ਹਾਂਜੀ, ਕਰ ਦਾਂਗੇ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ।
ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਤਸੱਲੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨ।
ਹਾਂ, ਆਪਣੀ ਵੀਰ ਕੋਈ ਤਸੱਲੀ ਕਰਕੇ ਖੜੇ ਵੀਰ ਜੀ। ਹਾਂਜੀ ਹਾਂਜੀ, ਆਪਣੀ ਦੋ ਡੰਗ ਚਾਰ ਡੰਗ ਚੋ ਕੇ ਖੜੇ ਵੀਰ ਜੀ।
ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਤਿੰਨੇ ਜਿਹੜੀਆਂ ਸੂਈਆਂ ਸਵਾਈਆਂ, ਇੱਥੇ ਆਓ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।